ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿਆਂਗੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਜੋ ਪਿਛਲੇ ਅੱਠ ਸਾਲ ਤੋਂ ਪੰਜਾਬ ਦੇ ਵਿੱਚ ਬੰਦ ਸੀ, ਹੁਣ ਉਹ ਓਪਨ ਹੋਈ ਏ। ਪੰਜਾਬ ਦੇ ਵਿੱਚ ਕੱਚੇ ਮਕਾਨਾਂ ਨੂੰ ਪੱਕਾ ਕਰਕੇ ਦੇਣ ਲਈ ਸਰਕਾਰ ਦੇ ਵੱਲੋਂ ਜੋ ਇਹ ਸਕੀਮ ਸ਼ੁਰੂ ਕੀਤੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜਿਸ ਦੇ ਰਾਹੀਂ ਲਾਭਪਾਤਰੀਆਂ ਨੂੰ ਲਾਭ ਦਿੱਤਾ ਜਾਵੇਗਾ ਉਹਨਾਂ ਦਾ ਸਰਵਾ ਕਰਵਾ ਕੇ। ਸੋ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਅਧੀਨ ਆਉਂਦੇ ਸਾਰੇ ਹੀ ਕੱਚੇ ਮਕਾਨਾਂ ਨੂੰ ਪੱਕਾ ਕਰਨ ਦੀ ਜੋ ਸਕੀਮ ਹੈ PM ਆਵਾਸ ਯੋਜਨਾ ਅਧੀਨ ਨਵੇਂ ਲਾਭਪਾਤਰੀਆਂ ਦੀ ਸ਼ਨਾਖਤ ਕਰਨ ਲਈ ਮੋਬਾਈਲ ਐਪ ਆਵਾਸ ਪਲੱਸ ਦੋ ਹਜ਼ਾਰ ਚੌਵੀ ਨੂੰ ਜੋ ਹੁਣ ਤੀਹ ਅਪ੍ਰੈਲ ਤੱਕ ਖੋਲ੍ਹਿਆ ਗਿਆ, ਜੋ ਪਹਿਲਾਂ ਇਹ ਐਪ ਬਿਲਕੁਲ ਬੰਦ ਸੀ। ਇਕੱਤੀ ਮਾਰਚ ਤੱਕ ਇਸ ਦੀ ਆਖਰੀ ਤਰੀਕ ਸੀ, ਜੋ ਕਿ ਕੁਝ ਲਾਭਪਾਤਰੀਆਂ ਨੂੰ ਇਸ ਦਾ ਪਤਾ ਨਹੀਂ ਲੱਗਿਆ ਜਾਂ ਕੁਝ ਲਾਭਪਾਤਰੀ ਆਪਣਾ ਅਪਲਾਈ ਕਰਨ ਤੋਂ ਰਹਿ ਗਏ ਨੇ, ਤਾਂ ਉਹਨਾਂ ਨੂੰ ਹੁਣ ਤੀਹ ਅਪ੍ਰੈਲ ਤੱਕ ਮਿਤੀ ਦਿੱਤੀ ਗਈ ਹੈ ਕਿ ਤੀਹ ਅਪ੍ਰੈਲ ਤੱਕ ਉਹ ਆਪਣੇ ਕੱਚੇ ਮਕਾਨਾਂ ਦੇ ਜੋ ਸਾਰੇ ਡਾਟਾ ਲੋਡ ਕਰਨ ਤਾਂ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ ਉਸ ਦਾ ਲਾਭ ਮਿਲ ਸਕੇ, ਉਹਨਾਂ ਦਾ ਪੱਕਾ ਮਕਾਨ ਬਣ ਸਕੇ। ਸੋ ਇਸ ਦੇ ਲਈ ਪੰਜਾਬ ਦੇ ਵਿੱਚ ਜੋ ਇਹ ਆਵਾਸ ਯੋਜਨਾ ਮੋਬਾਇਲ ਐਪ ਦੇ ਉੱਪਰ ਹੀ ਭਰੀ ਜਾ ਰਹੀ ਹੈ, ਜਿਹੜੇ ਕਿ ਇੱਕ ਵੀ ਰੁਪਈਆ ਫੀਸ ਨਹੀਂ ਹੈ। ਸੋ ਸਾਰੇ ਹੀ ਲਾਭਪਾਤਰੀ ਜਿਹੜੇ ਇਸ ਯੋਜਨਾ ਦੇ ਲਾਭ ਲੈਣਾ ਉਹਨਾਂ ਦਾ ਹੱਕ ਹੈ, ਸੋ ਉਹ ਆਪਣਾ ਫਾਰਮ ਅਪਲਾਈ ਕਰਨ, ਜੋ ਔਨਲਾਈਨ ਕਰਨ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਕਿ ਸਰਵਾ ਹੋਵੇਗਾ ਔਰ ਸਰਵਾ ਹੋਣ ਤੋਂ ਬਾਅਦ ਉਹਨਾਂ ਦੇ ਖਾਤਿਆਂ ਵਿੱਚ ਜੋ ਰਾਸ਼ੀ ਹੈ ਟਰਾਂਸਫਰ ਕੀਤੀ ਜਾਂਦੀ ਹੈ ਤਿੰਨ ਕਿਸ਼ਤਾਂ ਦੇ ਵਿੱਚ, ਜੋ ਕਿ ਪਹਿਲੀ ਕਿਸ਼ਤ ਲਗਭਗ ਸੱਤਰ ਹਜ਼ਾਰ ਦੇ ਕਰੀਬ ਉਹਨਾਂ ਦੇ ਖਾਤਿਆਂ ਵਿੱਚ ਆਉਂਦੀ ਹੈ। ਹੁਣ ਜੋ ਰਾਸ਼ੀ ਵੀ ਵਧਾਈ ਗਈ ਹੈ, ਦੋ ਲੱਖ ਚਾਲੀ ਹਜ਼ਾਰ ਦੇ ਕਰੀਬ ਉਹ ਆਵਾਸ ਯੋਜਨਾ ਦੀ ਰਾਸ਼ੀ ਮਿਲੇਗੀ ਉਹਨਾਂ ਨੂੰ, ਮਕਾਨ ਪੱਕਾ ਕਰਕੇ ਜਿਹੜਾ ਸਰਕਾਰ ਨੇ ਦੇਣਾ ਹੈ। ਸੋ ਇਸ ਦੇ ਲਈ ਜੋ ਵੱਧ ਤੋਂ ਵੱਧ ਲਾਭਪਾਤਰੀਆਂ ਦੀ ਸ਼ਨਾਖਤ ਹੋ ਸਕੇ, ਇਸ ਸਕੀਮ ਦਾ ਲਾਭ ਲੈਣ ਦੇ ਲਈ ਯੋਗ ਲਾਭਪਾਤਰੀਆਂ ਦੀਆਂ ਐਂਟਰੀਆਂ ਘਰ ਘਰ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਲੀਡਰ ਨੇ ਉਹਨਾਂ ਦੇ ਵੱਲੋਂ ਆਪਣੇ ਨੁਮਾਇੰਦੇ ਭੇਜੇ ਜਾ ਰਹੇ ਨੇ, ਪਰ ਜੋ ਕਿ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਕੋਈ ਵੀ ਕਿਸੇ ਲੀਡਰ ਦੀ ਇਹਦੇ ਵਿੱਚ ਇੰਟਰਫੇਅਰ ਨਹੀਂ ਹੋਵੇਗੀ। ਸਿੱਧਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਐਪ ਰਾਹੀਂ ਤੁਸੀਂ ਆਪਣਾ ਜਿਹੜਾ ਕਿ ਔਨਲਾਈਨ ਕਰੋ ਔਰ ਤੁਹਾਨੂੰ ਸਰਕਾਰ ਦੇ ਵੱਲੋਂ ਜਿਹੜਾ ਕਿ ਮੁਲਾਜ਼ਮ ਆਉਣਗੇ ਔਰ ਤੁਹਾਡਾ ਸਰਵਾ ਕਰਕੇ ਜਦੋਂ ਤੁਹਾਡਾ ਸਰਵਾ ਓਕੇ ਹੁੰਦਾ ਤਾਂ ਤੁਹਾਨੂੰ ਉਸ ਤੋਂ ਬਾਅਦ ਰਾਸ਼ੀ ਜਿਹੜੀ ਸਿੱਧੀ ਟਰਾਂਸਫਰ ਕਰ ਦਿੱਤੀ ਜਾਵੇਗੀ। ਸੋ ਇਸ ਵਿੱਚ ਪੰਚਾਇਤ ਜਾਂ ਕੋਈ ਹੋਰ ਲੀਡਰ ਦਾ ਕੋਈ ਸ਼ਮੂਲੀਅਤ ਨਹੀਂ ਹੋਵੇਗੀ। ਪੰਚਾਇਤ ਦੇ ਵੱਲੋਂ ਸ਼ਨਾਖਤ ਜ਼ਰੂਰ ਕਰਵਾਈ ਜਾਵੇਗੀ, ਉਸੇ ਪਿੰਡ ਦਾ ਵਸਨੀਕ ਹੋਵੇਗਾ।
ਉਸੇ ਪਿੰਡ ਦਾ ਉਸਦਾ ਆਧਾਰ ਕਾਰਡ ਹੋਵੇਗਾ, ਉਹ ਲਾਭਪਾਤਰੀ ਉਸ ਪਿੰਡ ਨਾਲ ਸੰਬੰਧ ਰੱਖਦਾ ਹੋਵੇਗਾ ਔਰ ਉਸ ਦੇ ਮਕਾਨਾਂ ਦੀ ਫੋਟੋ ਕੀਤੀ ਜਾਵੇਗੀ, ਉਸ ਦੇ ਪਰਿਵਾਰ ਦੀ, ਔਰ ਉਸ ਤੋਂ ਬਾਅਦ ਉਸ ਦੇ ਖਾਤੇ ਦੇ ਵਿੱਚ ਰਾਸ਼ੀ ਟ੍ਰਾਂਸਫਰ ਕੀਤੀ ਜਾਵੇਗੀ। ਸੋ ਜਿਹੜੇ ਲਾਭਪਾਤਰੀ ਇਸ ਦਾ ਫਾਇਦਾ ਉਠਾਉਣਾ ਚਾਹੁੰਦੇ ਨੇ, ਉਹ ਤੀਹ ਅਪ੍ਰੈਲ ਤੱਕ ਜੋ ਅਪਲਾਈ ਕਰ ਸਕਦੇ ਨੇ। ਸੋ ਪੇਂਡੂ ਵਿਕਾਸ ਯੋਜਨਾ ਦੇ ਰਾਹੀਂ ਉਹ ਆਪਣੇ ਮੋਬਾਇਲ ਥਾਣੀ ਵੀ ਜਾ ਕੇ ਐਪ ਡਾਊਨਲੋਡ ਕਰਕੇ ਉਸ ਦੇ ਥਾਈਂ ਵੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਏਗੀ, ਫਿਰ ਬੀ ਡੀ ਪੀ ਦਫ਼ਤਰ ਦੇ ਵੱਲੋਂ ਜੋ ਉਹਨਾਂ ਦੀ ਸ਼ਨਾਖਤ ਵਾਸਤੇ ਜੋ ਕੁਝ ਮੁਲਾਜ਼ਮ ਆਉਣਗੇ ਔਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸ਼ਨਾਖਤ ਹੋਵੇਗੀ, ਫਿਰ ਉਸ ਤੋਂ ਬਾਅਦ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਪੈਣਗੇ, ਜੋ ਕਿ ਤੀਹ ਅਪ੍ਰੈਲ ਤੱਕ ਹੁਣ ਹਰੇਕ ਲਾਭਪਾਤਰੀ ਆਪਣਾ ਕੱਚਾ ਮਕਾਨ ਨੂੰ ਪੱਕਾ ਕਰਨ ਲਈ ਇਸ ਦਾ ਲਾਭ ਲੈ ਸਕਦਾ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ।